ਕਿੰਨਾ ਕਿ ਮਜਬੂਰੀ ਦੇ ਵਿੱਚ ਆ ਕੇ ਕੰਮ ਕੀਤਾ ਹੋ। ਯਾਰ, ਸਿੱਖ ਕਦੇ ਜਨਾਨੀ ਨਹੀਂ ਮਾਰ ਸਕਦਾ। ਯਾਰ, ਸੂਰਮਾ ਬੰਦਾ ਉਹ ਜਨਾਨੀ ਤੇ ਵਾਰ ਨਹੀਂ ਕਰ ਸਕਦਾ। ਹੋ ਸਕਦਾ ਕੋਈ ਵੱਡਾ ਸਿਸਟਮ ਬਣ ਗਿਆ ਹੋਵੇ ਜਿਹਦੇ ਕਾਰਨ ਮਜਬੂਰ ਹੋ ਕੇ ਉਹਨਾਂ ਨੇ ਇਹ ਕੰਮ ਕੀਤਾ ਹੋਵੇ। ਜੇ ਇੱਕ ਬੀਬੀਆਂ ਕਰਕੇ ਆਪਾਂ ਤਿੰਨ ਤਿੰਨ ਸਿੰਘ ਜਾਣ ਲੱਗੇ ਨਾ ਸਾਡੇ, ਬੜਾ ਵੱਡਾ ਘਾਟਾ ਬਾਈ, ਬਹੁਤ ਵੱਡਾ ਘਾਟਾ। ਮੈਂ ਇਹ ਗੱਲ ਬੜਾ ਦੁਖੀ ਹਿਰਦੇ ਨਾਲ ਕਹਿਣ ਡਿਆ। ਜਿੱਥੋਂ ਤੱਕ ਮੈਨੂੰ ਲੱਗਦਾ ਨਾ ਬਈ ਅੰਮ੍ਰਿਤਪਾਲ ਦਾ ਬਚਾਅ ਹੋਊਗਾ। ਜਦੋਂ ਸਿੰਘਾਂ ਨੇ ਪ੍ਰਵਾਨ ਕਰ ਲਿਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਗੱਲ ਅਸਲ 'ਚ ਉੱਥੇ ਆਉਂਦੀ ਵੀ ਜਦੋਂ ਬੰਦਾ ਕੰਮ ਕਰਕੇ ਭੱਜ ਜਾਂਦਾ, ਉਹ ਕਹਿੰਦਾ ਜਾਂ ਮੁੱਕਰ ਜਾਂਦਾ। ਮੈਂ ਇਸ ਗੱਲ ਤੇ ਅੰਮ੍ਰਿਤਪਾਲ ਦੀ ਫਰਾਖਦਿਲੀ ਕਹਿ ਸਕਦਾ ਵੀ ਉਹਦੇ ਜੇ ਮੁੰਡਿਆਂ ਨੇ ਕੰਮ ਕੀਤਾ ਵਾ, ਉਹਨਾਂ ਠੋਕ ਕੇ ਕਿਹਾ ਵਾ। ਸਰਕਾਰ ਨੇ ਇਹਨਾਂ ਨੂੰ ਸਿਕਿਉਰਿਟੀ ਦੇ ਦੇਣੀ ਤੇ ਜਦੋਂ ਸਿਕਿਉਰਿਟੀ ਦਿੱਤੀ ਇਹਨਾਂ ਮੇਰੇ ਸਾਲਿਆਂ ਨੇ ਹੋਰ ਜ਼ਿਆਦਾ ਗੰਦ ਪਾਉਣਾ। ਹੁਣ ਲੁਥਰਾ ਨੇ ਆਪਣਾ ਦਾਅ ਲਾ ਲਿਆ ਵੀ ਮੈਨੂੰ ਦਬਾ ਦਬ ਸਿਕਿਉਰਿਟੀ ਦੇ ਦਿਓ। ਗੰਦ ਪਾਉਣਾ ਕਰੋ ਬੰਦ, ਨਹੀਂ ਤੇ ਬਾਈ ਫੇਰ ਵੇਖ ਲਓ ਅੰਮ੍ਰਿਤਪਾਲ ਬੈਠਾ ਜੇ ਲੈ ਕੇ ਸੰਦ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਇੱਕ ਜੋ ਔਰਤ ਸੀਗੀ ਜਿਸ ਦਾ ਨਾਮ ਸੋਸ਼ਲ ਮੀਡੀਆ ਤੇ ਕਮਲ ਕੌਰ ਸੀ, ਅਸਲ ਦੇ ਵਿੱਚ ਕੰਚਨ ਕੁਮਾਰੀ ਸੀ। ਉਸ ਦੀ ਕੱਲ ਖਬਰ ਆਂਦੀ ਹੈ ਵੀ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਪਤਾ ਲੱਗਦਾ ਵੀ ਮੌਤ ਹੋਈ ਤਾਂ ਹੈ, ਬਟ ਉਸ ਦਾ ਮਰਡਰ ਹੋਇਆ। ਤਾਂ ਹੁਣ ਇਸ ਦੇ ਵਿੱਚ ਹੀ ਸਵੇਰੇ ਅੰਮ੍ਰਿਤਪਾਲ ਮਹਿਰੋਂ, ਜਿਨ੍ਹਾਂ ਨੇ ਜ਼ਰੂਰ ਇਸ ਕਤਲ ਦੇ ਵਿੱਚ ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਆ, ਉਹਨਾਂ ਨੇ ਕਿਹਾ ਜਿਹੜੇ ਦੋ ਸਿੰਘਾਂ ਨੇ ਉਸ ਨੂੰ ਗੱਡੀ ਚਾੜਿਆ, ਯਾਨੀ ਕਿ ਉਹਨਾਂ ਨੇ ਕਿਹਾ ਵੀ ਸੋਧਾ ਲਾਇਆ, ਉਹ ਉਹਨਾਂ ਦੇ ਹੀ ਸਿੰਘ ਨੇ ਤੇ ਸਿੱਧੇ ਤੌਰ ਤੇ ਵਾਰਨਿੰਗ ਦੇ ਦਿੱਤੀ ਆ। ਤਾਂ ਬਾਬਾ ਮਾਨ ਸਿੰਘ ਅਕਾਲੀ ਮੇਰੇ ਨਾਲ ਮੌਜੂਦ ਹੈ। ਪਹਿਲਾਂ ਇਹਨਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮਾਨ ਸਿੰਘ ਅਕਾਲੀ ਨੇ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਇਕੱਠ ਵੀ ਰੱਖਿਆ ਸੀਗਾ। ਤਾਂ ਹੁਣ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਕਿੱਦਾਂ ਦੇਖਦੇ ਹੋ? ਪਹਿਲਾਂ ਤਾਂ
ਤੇ ਹੁਣ ਮੇਰਾ ਜਿਹੜਾ ਅਕਾਲੀ ਸ਼ਬਦ ਆ ਨਾ, ਮਾਨ ਸਿੰਘ ਇਕੱਲਾ ਰਹਿ ਗਿਆ, ਅਕਾਲੀ ਲਾ ਦਿਓ, ਕਿਉਂਕਿ ਹੁਣ ਜਦੋਂ ਪੰਥ ਨਾ ਨਾ ਪ੍ਰਵਾਨ ਕਰੇ, ਮੈਨੂੰ ਨਹੀਂ ਪਤਾ ਪੰਥ ਆ ਕਿ ਜਾਂ ਫੇਕ ਆ, ਜਦੋਂ ਨਾ ਪ੍ਰਵਾਨ ਕਰ ਰਹੀ ਹੋਵੇ ਦੁਨੀਆ ਤੇ ਫਿਰ ਆਪਾਂ ਨੂੰ ਗੁਪਤ ਹੋ ਜਾਣਾ ਚਾਹੀਦਾ। ਗੱਲ ਇਹ ਆ ਵੀ ਜ਼ਿੰਦਗੀ ਦੇ ਵਿੱਚ ਅਸੂਲ ਆ, ਜਿਹਨੂੰ ਭਰਾ ਕਿਹਾ ਉਹਨੂੰ ਭਰਾ ਹੀ ਕਿਹਾ। ਮੈਂ ਉਦੋਂ ਵੀ ਦੱਸਿਆ, ਬੁਰੇ ਵਕਤ 'ਚ ਖੜਾ ਜਾਂ ਉਹ ਖੁਸ਼ੀ 'ਚ ਆ, ਉਹ ਸਾਡਾ ਸਾਥ ਦੇਵੇ ਨਾ ਦੇਵੇ, ਅਸੀਂ ਉਹਨੂੰ ਮਿਲੀਏ ਨਾ ਮਿਲੀਏ, ਭਰਾ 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 ਹੀ ਰਹਿੰਦੇ ਆ। ਠੀਕ ਹੈ ਜੀ। ਬਾਕੀ ਸਮਾਂ ਮਾੜਾ ਚੰਗਾ ਆਉਂਦਾ ਰਹਿੰਦਾ, ਕੋਈ ਚੱਕਰ ਨਹੀਂ ਆ। ਤੇ ਬਾਕੀ ਜੇ ਉਹਨਾਂ ਕੰਮ ਕੀਤਾ ਤੇ ਉਹਨਾਂ ਕਬੂਲਿਆ ਵੀ ਆ, ਉਹ ਕਿਹੜੇ ਭੱਜੇ ਆ। ਗੱਲ ਅਸਲ 'ਚ ਉੱਥੇ ਆਉਂਦੀ ਵੀ ਜਦੋਂ ਬੰਦਾ ਕੰਮ ਕਰਕੇ ਭੱਜ ਜਾਂਦਾ, ਉਹ ਕਹਿੰਦਾ ਜਾਂ ਮੁੱਕਰ ਜਾਂਦਾ। ਮੈਂ ਇਸ ਗੱਲ ਤੇ ਅੰਮ੍ਰਿਤਪਾਲ ਦੀ ਫਰਾਖਦਿਲੀ ਕਹਿ ਸਕਦਾ ਵੀ ਉਹਦੇ ਜੇ ਮੁੰਡਿਆਂ ਨੇ ਕੰਮ ਕੀਤਾ ਵਾ, ਉਹਨਾਂ ਠੋਕ ਕੇ ਕਿਹਾ ਵਾ। ਵੇਖੋ, ਸਰਕਾਰਾਂ ਦਾ ਕੰਮ ਹੁੰਦਾ ਆਪਣਾ, ਉਹਨਾਂ ਨੇ ਆਪਣਾ ਕੰਮ ਕਰਨਾ, ਜਿਹੜਾ ਅੰਮ੍ਰਿਤਪਾਲ ਨੇ ਕੰਮ ਕੀਤਾ ਉਹਦਾ ਆਪਣਾ ਕੰਮ ਹੈ। ਜੇ ਸੋਚਿਆ ਜਾਵੇ ਨਾ, ਮਤਲਬ ਤਕਰੀਬਨ ਜਦੋਂ ਦਾ ਅੰਮ੍ਰਿਤਪਾਲ ਸਿੰਘ ਹੋਂਦ 'ਚ ਆਇਆ ਸੀ ਨਾ, ਉਹਨੇ ਪਹਿਲੀ ਵਾਰ ਜਦੋਂ ਪ੍ਰੋਡਿਊਸਰ ਨੂੰ ਸਮਝਾਇਆ, ਫਿਰ ਇਹਦੇ ਵੱਲ ਵੀ ਗਿਆ, ਇਹਨਾਂ ਨੂੰ ਸਮਝਾਇਆ, ਲੇਕਿਨ ਸਮਝਾਉਣ ਤੋਂ ਬਾਅਦ ਇਹਨਾਂ ਨੇ ਕੰਮ ਜ਼ਿਆਦਾ ਸ਼ੁਰੂ ਕਰ ਦਿੱਤਾ ਇਹ ਜਿੰਨਾ। ਹਾਂਜੀ, ਖੜੇ ਹਟੇ ਨਹੀਂ।
ਖੜੇ ਨਹੀਂ ਜ਼ਿਆਦਾ।
ਵੇਖੋ, ਇਹਨਾਂ ਨੇ ਇੰਨਾ ਕੁ ਗੰਦ ਪਾਤਾ ਨਾ, ਤੁਸੀਂ ਯਕੀਨ ਕਰਿਓ, ਮੈਂ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਆ, ਮੈਂ ਲੋਕਾਂ ਕੋਲ ਮਾਫੀ ਮੰਗ ਲੈਂਦਾ ਇਸ ਗੱਲ ਦੀ। ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਜਿਹੜੇ ਨਮਰਦ ਕਰ ਦੇਣੇ ਆ, ਠੀਕ ਆ? ਜਿਹਨੂੰ ਪੰਜਾਬੀ 'ਚ ਮੈਂ ਹੁਣ ਸਿੱਧਾ ਕਹਿਣਾ ਨਹੀਂ ਚਾਹੁੰਦਾ ਵੀ ਜਦੋਂ ਬੱਚਾ ਪੈਦਾ ਕਰਨ ਜੋਗੇ ਨਹੀਂ ਰਹਿਣੇ, ਫਿਰ ਸਰੀਰ ਹੀ ਲੈ ਕੇ ਤੁਰੇ ਫਿਰਨਾ ਇਹਨਾਂ ਨੇ। ਜਿਹੜੀ ਚੀਜ਼ ਬੰਦੇ ਨੂੰ ਸਮੇਂ ਤੋਂ ਪਹਿਲਾਂ ਮਿਲ ਜਾਂਦੀ, ਉਹ ਨੁਕਸਾਨ ਕਰਦੀ, ਕਦੇ ਫਾਇਦਾ ਨਹੀਂ ਕਰਦੀ। ਕੁੜੀਆਂ ਲਾ ਲਓ, ਇਹਨਾਂ ਨੇ ਇੰਨਾ ਕੁ ਜ਼ਿਆਦਾ ਗੰਦ ਪਾ ਦਿੱਤਾ। ਤੁਸੀਂ ਕੋਈ ਰੀਲ ਵੇਖ ਲਓ, ਕੋਈ ਫੇਸਬੁੱਕ ਤੇ, ਕੋਈ ਇੰਸਟਾਗ੍ਰਾਮ ਤੇ ਚੱਲ ਜਾਓ, ਤੁਹਾਨੂੰ ਗੰਦ ਹੀ ਮਿਲੂਗਾ ਉੱਥੇ, ਕਦੇ ਸਾਫ਼ ਸੁਥਰੀ ਸਫਾਈ ਨਹੀਂ ਮਿਲੂਗੀ ਤੁਹਾਨੂੰ, ਕੋਈ ਚੰਗਾ ਸੰਦੇਸ਼ ਦੇਣ ਵਾਲਾ ਨਹੀਂ ਮਿਲੂਗਾ। ਮੈਂ ਕਹਿੰਦਾ ਵੀ ਜਿਹੜਾ ਕੰਮ ਅੰਮ੍ਰਿਤਪਾਲ ਨੇ ਕੀਤਾ, ਮੈਨੂੰ ਲੱਗਦਾ ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਹੈ। ਜੇ ਸਰਕਾਰ ਮੰਨ ਲਓ ਸਿੰਘਾਂ ਤੇ ਉਸ ਵੇਲੇ ਪਰਚਾ ਕਰਦੀ, ਉਸ ਵੇਲੇ ਐਕਸ਼ਨ ਲੈਂਦੀ ਹੈ ਨਾ, ਤੇ ਸਰਕਾਰਾਂ ਨੂੰ ਇਹ ਵੀ ਚਾਹੀਦਾ ਵੀ ਜਿਹੜਾ ਗੰਦ ਪਾਉਂਦਾ, ਭਾਵੇਂ ਉਹ ਬੰਦਾ ਵਾ ਭਾਵੇਂ ਉਹ ਜਨਾਨੀ ਆ, ਉਹਦੇ ਤੇ ਕੋਈ ਕਾਨੂੰਨ ਲਾਗੂ ਕਰੋ ਵੀ ਉਹ ਆਪਣੇ ਸ਼ਬਦਾਂ ਨੂੰ ਸੀਮਤ ਰੱਖ ਕੇ ਚੱਲੇ, ਨਾ ਆਪਣੇ ਤਨ ਤੋਂ ਕੱਪੜੇ ਲਾਹਵੇ, ਹਨਾ? ਵੀ ਜੇ ਤਨ ਤੋਂ, ਇਹ ਪੰਜਾਬ ਦੀ ਧਰਤੀ ਪੀਰਾਂ ਪੈਗੰਬਰਾਂ ਯੋਧਿਆਂ ਦੀ ਧਰਤੀ ਹੈ। ਇਸ ਧਰਤੀ ਤੇ ਬੜੇ ਬੜੇ ਸੂਰਮੇ ਪੈਦਾ ਹੋਏ ਆ, ਜਿਨ੍ਹਾਂ ਨੇ ਰਾਜ ਵਾਸਤੇ ਕੁਰਬਾਨੀਆਂ ਕੀਤੀਆਂ, ਦੇਸ਼ ਨੂੰ ਸੁਤੰਤਰਤਾ ਆਜ਼ਾਦੀ ਲਿਆਉਣ ਵਾਸਤੇ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ, ਜਿਨ੍ਹਾਂ ਦੇ ਸੋਹਲੇ ਗਾ ਗਾ ਕੇ ਆਪਾਂ ਕੰਵਰ ਜੀ ਇਹ ਗੱਲ ਕਹਿੰਦੇ ਵੀ ਅਸੀਂ ਉਹਨਾਂ ਦੇ ਵਾਰਸ ਆ। ਤੇ ਅੱਜ ਉਹਨਾਂ ਦੇ ਜਿਹੜੇ ਉਹਨਾਂ ਦੀ ਫੁਲਵਾੜੀ ਜਿਹੜੀ ਆ, ਕਹਿੰਦੇ ਨਸਲ ਵੀ ਨਹੀਂ ਰਹੀ, ਫਸਲ ਵੀ ਨਹੀਂ ਰਹੀ, ਜਵਾਨੀ ਵੀ ਨਹੀਂ ਰਹੀ ਤੇ ਕਿਸਾਨੀ ਵੀ ਨਹੀਂ ਰਹੀ। ਤੇ ਮੈਂ ਕਹਿ ਸਕਦਾ ਵੀ ਉਹਨੇ ਐਕਸ਼ਨ ਲਿਆ, ਵਧੀਆ ਕੰਮ ਕੀਤਾ ਉਹਨੇ, ਕਿਉਂਕਿ ਜੇ ਕੀਤਾ ਉਹਨਾਂ ਨੇ ਆਪਣੀ ਮੰਨ ਵੀ ਗਏ ਵੀ ਕੀਤਾ ਤੇ ਕੀਤਾ, ਠੋਕ ਕੇ ਕੀਤਾ, ਹਨਾ? ਬਾਕੀਆਂ ਨੂੰ ਜਿਹੜਾ ਨੇ ਕਿਹਾ ਵਾ ਵੀ ਮਤਲਬ ਅਸੀਂ ਇਹ ਵੀ ਬੰਦੇ ਚੁੱਕਣੇ ਆ, ਉਹ ਵੀ ਚੁੱਕਣੇ ਆ, ਮੈਂ ਜਿੱਥੇ ਤੱਕ ਮੈਨੂੰ ਲੱਗਦਾ ਸਰਕਾਰ ਨੇ ਇਹਨਾਂ ਨੂੰ ਸਿਕਿਉਰਿਟੀ ਦੇ ਦੇਣੀ, ਤੇ ਜਦੋਂ ਸਿਕਿਉਰਿਟੀ ਦਿੱਤੀ ਇਹਨਾਂ ਮੇਰੇ ਸਾਲਿਆਂ ਨੇ ਹੋਰ ਜ਼ਿਆਦਾ ਗੰਦ ਪਾਉਣਾ, ਠੀਕ ਆ? ਹੁਣ ਉਹ ਇੱਕ ਕੁੜੀ ਲੁਥਰਾ, ਕੀ ਨਾਂ ਉਹਦਾ, ਜਿਹੜੀ ਡਬਲ ਮੀਨਿੰਗ ਗੱਲਾਂ ਕਰਦੀ, ਲੁਥਰਾ, ਆਹੋ ਦੀਪਿਕਾ, ਉਹ ਹੁਣ ਬਿਆਨ ਦੇਈ ਜਾਂਦੀ ਆ ਕਿ ਮੈਨੂੰ ਅੰਮ੍ਰਿਤਪਾਲ ਨੇ ਗੱਡੀ ਘੇਰ ਲਈ, ਮੇਰੀ ਚਾਬੀ ਕੱਢ ਲਈ, ਮੈਨੂੰ ਐਂ ਕਰਤਾ, ਮੈਨੂੰ ਉਹ ਕਰਤਾ।
ਦੀਪਿਕਾ ਲੂਥਰਾ।
ਯਾਰ ਕਿਸੇ ਹੱਦ ਤੱਕ ਕੰਵਰ ਜੀ ਮੈਨੂੰ ਇਦਾਂ ਲੱਗਦਾ ਵਾ ਵੀ ਯਾਰ ਉਹਨੇ ਸਮਝਾਇਆ ਵਾ ਇਹਨੂੰ, ਉਹਨੇ ਭੈਣ ਕਹਿ ਕੇ ਸਮਝਾਇਆ, ਉਹਦੀ ਹਰ ਵੀਡੀਓ 'ਚ ਭੈਣ ਜੀ ਕਹਿ ਕੇ ਉਹ ਗੱਲ ਕਰਨ ਡਿਆ। ਉਹ ਗਾੜੀਓਂ ਦੀਪਿਕਾ ਜਿਹੜੀ ਉਹ ਕਹਿੰਦੀ ਯਾਰ, ਲੇਕਿਨ ਅੰਮ੍ਰਿਤਪਾਲ ਨੇ ਯਾਰ ਨਹੀਂ ਕਿਹਾ, ਉਹਨੇ ਮਤਲਬ ਭੈਣ ਕਹਿ ਕੇ ਉਹਨੂੰ ਨਵਾਜਿਆ ਵਾ। ਮੈਂ ਇਸ ਗੱਲ ਤੇ ਬੜਾ ਉਹਨੂੰ ਸਮਝਦਾਰ ਸਮਝਦਾ, ਲੇਕਿਨ ਇਹ ਦੁਨੀਆ ਬੜੀ ਸ਼ਾਤਰ ਆ, ਸਮਾਂ ਵੇਖ ਕੇ, ਪਲੜਾ ਭਾਰੀ ਵੇਖ ਕੇ ਨਾ ਆਪੋ ਆਪਣਾ ਦਾਅ ਲਾ ਜਾਂਦੀ ਆ। ਹੁਣ ਲੁਥਰਾ ਨੇ ਆਪਣਾ ਦਾਅ ਲਾ ਲਿਆ ਵੀ ਮੈਨੂੰ ਦਵਾ ਦਵ ਸਿਕਿਉਰਿਟੀ ਦੇ ਦਿਓ। ਮੈਂ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ, ਵੇਖੋ ਇਹ ਸਾਡਾ ਅਧਿਕਾਰ ਤੇ ਹੈ ਨਹੀਂ ਵੀ ਸਾਡੇ ਕਹਿਣ ਤੇ ਤੁਸੀਂ ਸਿਕਿਉਰਿਟੀ ਦੇ ਲੈਣੀ, ਸਾਡੇ ਤੋਂ ਢਾਹ ਲੈਣੀ। ਇਹਨਾਂ ਨੂੰ ਸਿਕਿਉਰਿਟੀ ਦੀ ਲੋੜ ਨਹੀਂ ਆ। ਇਹਨਾਂ ਨੂੰ ਮੇਰੇ ਸਾਲਿਆਂ ਨੂੰ 10-10 ਦਿਨ ਅੰਦਰ ਰੱਖੋ, ਇਹ ਬਿਨਾਂ ਪੱਖੇ ਤੋਂ ਰਹਿਣਗੇ।
ਚੰਗਾ ਖਾਣ ਪੀਣ ਨਾ ਮਿਲੂਗਾ, ਆਪੇ ਇਹਨਾਂ ਨੂੰ ਅਕਲ ਆ ਜਾਣੀ ਆ। ਬਾਈ ਜਿਹਨੇ ਦਿਹਾੜੀ ਕਰਨੀ, ਸਾਰੀ ਦਿਹਾੜੀ ਮਿਹਨਤ ਕਰਨੀ, 350 500 ਰੁਪਈਆ ਲੈ ਕੇ ਆਉਣਾ, ਉਹਨੂੰ ਪਤਾ ਕਿ ਕੀਮਤ ਕੀ ਆ, ਅਣਖ ਦੀ ਕੀ ਕੀਮਤ ਆ। ਤੇ ਜਿਨ੍ਹਾਂ ਨੂੰ ਪਤਾ ਵੀ ਘਰ ਲੀੜੇ ਲਾਹੋ, ਨੰਗੇ ਹੋ, ਚਾਰ ਵਿਊ ਆ ਗਏ, ਪੈਸੇ ਬੱਲੇ ਬੱਲੇ ਹੋ ਗਈ, ਉਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਆ? ਇਹ ਇਹਨਾਂ ਨੇ ਲੋਕਾਂ ਨੇ ਸਰੀਰ ਦਾ ਧੰਦਾ ਬਣਾ ਲਿਆ ਬਾਈ। ਜਿਹੜੇ ਸਰੀਰ ਦੇ ਨਾਲ ਆਪਾਂ ਸੰਸਾਰਕ ਭਲੇ ਕਰਨੇ ਸੀ, ਹੱਥਾਂ ਦੇ ਨਾਲ ਆਪਾਂ ਕਾਰਜ ਕਰਕੇ ਸੰਸਾਰ ਨੂੰ ਆਪਾਂ ਕੋਈ ਚੰਗਾ ਸੁਨੇਹਾ ਦੇਣਾ ਹੈ, ਉਹ ਕਾਰਜ ਕਿਹੜੇ ਕੰਮਾਂ 'ਚ ਪੈ ਗਏ ਆ ਬਈ, ਉਹ ਤੁਸੀਂ ਆਪ ਵੇਖਦੇ ਆ। ਜਿਹੜੀਆਂ ਇੱਜ਼ਤਾਂ ਨੂੰ ਬਚਾਉਣ ਵਾਸਤੇ ਆਪਾਂ ਕੁਰਬਾਨੀਆਂ ਕਰਦੇ ਰਹੇ, ਅੱਜ ਉਹ ਇੱਜ਼ਤਾਂ ਜਿਹੜੀਆਂ ਨਿਲਾਮ ਹੁੰਦੀਆਂ ਪਈਆਂ। ਸਿੱਖ ਮਾਣ ਕਰਦਾ ਵੀ ਬਈ ਸਿੱਖ ਸਰਦਾਰ ਦੁਨੀਆ ਤੇ ਸਾਡੀ ਧਾਕ ਆ, ਪਰ ਅੱਜ ਸਾਡੀਆਂ ਧੀਆਂ ਭੈਣਾਂ, ਸਾਡੀਆਂ ਨਹੁੰਆਂ ਜਿਹੜੀਆਂ ਨਾ, ਗੁੱਸੇ ਵਾਲੀ ਗੱਲ ਆ, ਬਹੁਤਿਆਂ ਨੂੰ ਇਹ ਮਿਰਚਾਂ ਬੜੀਆਂ ਲੱਗਣੀਆਂ, ਭੁੜਕ ਭੁੜਕ ਉੱਠਣਾ ਇਹਨਾਂ ਨੇ। ਅੱਜ ਸਹੁਰੇ ਦੀ ਸੰਗ ਨਹੀਂ ਰਹੀ, ਸਹੁਰੇ ਦੀ ਸੰਗ ਸ਼ਰਮ ਨਹੀਂ ਰਹੀ। ਕਈ ਸਹੁਰੇ ਵੀ ਐਡੇ ਕੰਜਰ ਆ, ਉਹ ਨਹੁੰਆਂ ਨੂੰ ਲੈ ਲੈ ਕੇ ਵੀਡੀਓ ਬਣਾਉਂਦੇ ਆ, ਹਨਾ। ਬਹੁਤ ਸਾਰੇ ਫੇਮਸ ਬੰਦੇ ਆ ਗਏ ਆ, ਆਪਣੀਆਂ ਜਨਾਨੀਆਂ ਨੂੰ ਲੈ ਲੈ ਕੇ ਪੈਸੇ ਕਮਾਉਂਦੇ ਆ। ਉਹ ਕੰਜਰ ਦਿਓ, ਦਿਹਾੜੀ ਲਾ ਲਓ, ਦਿਹਾੜੀ ਲਾ ਲਓ, ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੀਆਂ ਨਸਲਾਂ ਤੁਹਾਨੂੰ ਕਹਿਣ ਵੀ ਸਾਡੇ ਵੱਡ ਵਡੇਰੇ ਕੁਝ ਕਰਕੇ ਗਏ। ਜਿੱਦਾਂ ਅਸੀਂ ਕਹਿੰਦੇ ਆ ਵੀ ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ ਜੀ, ਸ਼ਾਮ ਸਿੰਘ ਅਟਾਰੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ, ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਨਾਂ ਲੈਂਦੇ ਆ। ਅਸੀਂ ਨਾਂ ਲੈਣ ਜੋਗੇ ਤੇ ਤਾਂ ਹੀ ਰਵਾਂਗੇ ਨਾ ਜੇ ਅਸੀਂ ਆਪਣੀ ਪੀੜ੍ਹੀ ਨੂੰ ਸੁਧਾਰਾਂਗੇ। ਤੇ ਬਾਈ ਅਸੀਂ ਬਹੁਤ ਸਾਰਿਆਂ ਨੂੰ ਇਹ ਚੀਜ਼ ਦੇ ਉੱਤੇ ਵਾਰ-ਵਾਰ ਬੇਨਤੀ ਵੀ ਕੀਤੀ, ਵੀਡੀਓ ਪਾ ਕੇ ਕਈਆਂ ਨੂੰ ਸਮਝਾਇਆ ਵੀ ਜਾ ਕੇ, ਕਈ ਸਮਝ ਵੀ ਗਏ ਆ। ਪਰ ਕਹਿੰਦੇ ਨਾ ਵੀ ਜਿਨ੍ਹਾਂ ਲੋਕਾਂ ਨੂੰ ਆਦਤ ਪੈ ਜਾਂਦੀ ਨਾ ਗੰਦ ਖਾਣ ਦੀ, ਸੂਰ ਨੂੰ ਜਿੰਨਾ ਮਰਜ਼ੀ ਨਵਾ ਲਓ, ਸੂਰੀ ਨੂੰ, ਸੂਰ ਨੂੰ ਜਿੰਨਾ ਮਰਜ਼ੀ ਨਵਾ ਲਓ, ਜਿੰਨਾ ਮਰਜ਼ੀ ਚੰਗਾ ਖਵਾ ਦਿਓ ਉਹਨੂੰ, ਪਰ ਉਹਨੇ ਜਾ ਕੇ ਗਾਰੇ 'ਚ ਮੂੰਹ ਮਾਰਨਾ ਹੀ ਮਾਰਨਾ, ਮੂੰਹ ਮਾਰਨਾ ਹੀ ਮਾਰਨਾ। ਇਹ ਲੋਕ ਮੂੰਹ ਮਾਰਨ ਤੋਂ ਬਾਜ਼ ਨਹੀਂ ਆ ਸਕਦੇ। ਦੂਜੀ ਗੱਲ ਮੈਨੂੰ ਇਉਂ ਲੱਗਦੀ ਆ, ਇਹ ਗੱਲ ਸਰਕਾਰ ਦੇ ਵੀ ਰੜਕ ਪਊਗੀ ਵੀ ਜੇ ਵਾਕਿਆ ਸਰਕਾਰ ਇਸ ਚੀਜ਼ ਦੇ ਉੱਤੇ ਕਾਨੂੰਨ ਬਣਾਵੇ, ਲਾਗੂ ਕਰੇ ਵੀ ਕੋਈ ਆਪਣੇ ਤਨ ਤੋਂ ਕੱਪੜੇ ਲਾਹੂਗਾ, ਨੰਗੇਜ ਪੇਸ਼ ਕਰੂਗਾ ਤੇ ਉਹਦੇ ਤੇ ਕੇਸ ਹੋਊਗਾ, ਉਹਦੇ ਤੇ ਪਰਚਾ ਹੋਊ। ਮੈਂ ਜ਼ਿਆਦਾ ਨਹੀਂ ਕਹਿੰਦਾ, 3-3 ਮਹੀਨੇ ਦੀ ਸਜ਼ਾ ਤੇ ਹੋਣੀ ਚਾਹੀਦੀ ਨਾ। ਉਹ 3 ਮਹੀਨਿਆਂ 'ਚ ਕੀ, ਇਹ ਜਿੰਨੇ ਸਾਲੇ ਭੁੜਕਦੇ ਫਿਰਦੇ ਆ ਤੇ 10-10 ਦਿਨਾਂ 'ਚ ਹੀ ਸੂਤਰ ਆ ਜਾਣੇ ਆ। ਜਦੋਂ ਉੱਥੇ ਮੱਛਰ ਮੱਖੀਆਂ ਵਰਗਾ ਲੜਿਆ ਤੇ 12-13 ਦੇ ਕਮਰੇ ਦੇ ਵਿੱਚ ਇਹਨਾਂ ਨੂੰ ਬਹਾਇਆ ਨਾ, ਉੱਥੋਂ ਇੱਥੇ ਚਲ ਗਏ ਤੇ ਇੱਥੇ ਆ ਗਏ, ਇੱਥੋਂ ਚਲ ਗਏ ਤੇ ਇੱਥੇ ਆਏ, ਉੱਥੇ ਬੈਠੇ ਰਹਿਣਾ ਸਾਰੀ ਦਿਹਾੜੀ, ਇਹਨਾਂ ਨੂੰ ਅਕਲ ਆ ਜਾਣੀ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿੰਦਾ, ਹੱਥ ਬੰਨ੍ਹ ਕੇ ਬੇਨਤੀ, ਤੁਹਾਡੇ ਕੋਲ ਮੌਕਾ ਜੇ, ਜਿੱਦਾਂ ਨਸ਼ਿਆਂ ਵਾਲਿਆਂ ਦੇ ਮਗਰ ਹੱਥ ਧੋ ਕੇ ਪਏ ਨਾ, ਹੁਣ ਚਲੋ ਇਹਨਾਂ ਸਿੰਘਾਂ ਨੇ ਜਿਹੜਾ ਕੰਮ ਕਰਨਾ ਸੀ ਇਹਨਾਂ ਕਰਤਾ, ਹੁਣ ਤੁਸੀਂ ਵੀ ਐਕਸ਼ਨ ਲਓ। ਇਹ ਜਿੰਨੀਆਂ ਬੀਬੀਆਂ ਸਿਕਿਉਰਿਟੀ ਮੰਗਦੀਆਂ, ਦੂਜੀਆਂ ਤੀਜੀਆਂ ਸਾਰੀਆਂ ਇੱਕ ਵਾਰੀ ਦਸਾਂ ਦਸਾਂ ਦਿਨਾਂ ਡੱਕੋ ਅੰਦਰ। ਇਹ ਕਹਿੰਦੇ ਸਾਨੂੰ ਖਤਰਾ, ਇਹਨੂੰ ਖਤਰਾ ਤੇ ਫਿਰ ਇਹਨਾਂ ਨੂੰ ਸਾਂਭੋ।
ਪੰਜਾਬ ਨੂੰ ਬਚਾਉਣ ਵਾਸਤੇ ਬਈ ਬਹੁਤ ਸਾਰੇ ਲੋਕ ਬੈਠੇ ਆ। ਸਾਨੂੰ ਨਹੀਂ ਪ੍ਰਵਾਨਿਤ ਕੀਤਾ, ਅਸੀਂ ਆਪਣੇ ਆਨੰਦ ਲੈਣ ਦੇ, ਆਪਣੀ ਜ਼ਿੰਦਗੀ 'ਚ ਖੁਸ਼ ਆ, ਠੀਕ ਆ। ਵੇਖੋ, ਪੰਥ 'ਚ ਤੁਰੋ, ਜੇ ਪੰਥ ਤੁਹਾਨੂੰ ਆਪਣਾ ਸਮਝਦਾ, ਪ੍ਰਵਾਨਿਤ ਕਰਦਾ, ਪੰਥ ਦੇ ਹੋ ਜੋ, ਨਹੀਂ ਪ੍ਰਵਾਨ ਕਰਦਾ, ਚੁੱਪ ਕਰਕੇ ਰੱਬ ਦਾ ਨਾਂ ਲਓ। ਬੱਲੇ ਬੱਲੇ ਚੋਂ ਆਪਾਂ ਕੀ ਲੈਣਾ, ਸਮਝਦੇ ਗੱਲ? ਬਾਕੀ ਮੈਂ ਤੇਰੇ ਕਹਿਣ ਤੇ ਕਰਕੇ ਕੰਵਰ ਸਾਹਿਬ ਇੱਥੇ ਆ ਗਿਆ। ਮੈਂ ਕਿਸੇ ਪੱਤਰਕਾਰ ਨਾਲ ਕੋਈ ਗੱਲ ਨਹੀਂ ਕਰਨੀ, ਕਿਉਂਕਿ ਇੱਕ ਤੇ ਤੇਰੇ ਨਾਲ ਦਿਲੀ ਪ੍ਰੇਮ ਆ, ਦੂਜਾ ਮਹਿਰੋਂ ਨੂੰ ਮੈਂ ਭਰਾ ਕਿਹਾ। ਗੱਲ ਇੱਕੋ ਵਾਰੀ ਉਦੋਂ ਦੀ ਹੋਈ ਹੈ ਜਦੋਂ ਆਪਾਂ ਕੁੱਲੜ ਪੀਜ਼ੇ ਵਾਲਾ ਰੌਲਾ ਪਿਆ। ਉਹਦੇ ਤੋਂ ਬਾਅਦ ਅੱਜ ਤੱਕ ਅੰਮ੍ਰਿਤਪਾਲ ਨਾਲ ਮੇਰੀ ਕਦੇ ਕੋਈ ਗੱਲ ਨਹੀਂ ਹੋਈ, ਨਾ ਕਦੇ ਉਹਨੇ ਫੋਨ ਕੀਤਾ, ਨਾ ਕਦੀ ਮੈਂ ਕੀਤਾ। ਐਵੇਂ ਮੈਂ ਇੱਥੇ ਫੁਕਰੀਆਂ ਮਾਰੀ ਜਾਵਾਂ ਵੀ ਮੈਨੂੰ ਤੇ ਅੰਮ੍ਰਿਤਪਾਲ ਰੋਜ਼ ਫੋਨ ਕਰਦਾ, ਮੇਰੇ ਤੋਂ ਬਿਨਾਂ ਤਾਂ ਰਹਿੰਦਾ ਹੀ ਨਹੀਂ ਹੈ। ਇਹ ਗੱਲਾਂ ਝੂਠੀਆਂ ਹੁੰਦੀਆਂ। ਹਾਂ ਬਾਈ, ਇਹਨਾਂ ਵਾ, ਬਾਕੀ ਜੋ ਕੁਝ ਵੀ ਹੈ, ਜਿੰਨੇ ਜੋਗੇ ਹੈਗੇ ਆ ਜਿੱਥੇ ਪੰਥ।
ਬਾਬਾ ਜੀ, ਇਹ ਬਟ ਇੱਕ ਗੱਲ ਇਹ ਵੀ ਆ ਵੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਹਜੇ ਅੰਮ੍ਰਿਤਪਾਲ ਦੀ ਹੋਰ ਸਾਨੂੰ ਜ਼ਰੂਰਤ, ਪੰਥ ਨੂੰ ਜ਼ਰੂਰਤ ਵੀ ਆ?
ਮੈਂ ਕਹਿੰਦਾ ਵੀ ਬਈ ਇੱਕ ਤੁਹਾਨੂੰ ਦੱਸ ਦਿੰਦਾ ਗੱਲ, ਤਿੰਨ ਸਿੰਘ ਗਏ ਸਾਡੇ ਤਿੰਨ, ਉਹ ਹੀਰੇ ਆ, ਅੰਮ੍ਰਿਤਪਾਲ ਸਿੰਘ ਹੀਰਾ ਵਾ। ਤੁਸੀਂ ਵੇਖਿਆ ਮੈਂ ਕਦੀ ਉਹਨੂੰ ਕੋਈ ਮਾੜਾ ਚੰਗਾ ਕਦੀ ਕੁਛ ਕਿਹਾ ਹੋਵੇ, ਨਾ ਕਦੀ ਉਹਨੇ ਮੈਨੂੰ ਕਿਹਾ, ਹਨਾ ਬਾਈ। ਵੇਖ, ਹੀਰਾ ਬੰਦਾ ਵਾ। ਸਾਡੇ ਵਾਲੇ ਮੇਰੇ ਸਾਲੇ ਆਪਣੇ ਧਰਮ 'ਚ ਰਹਿ ਕੇ ਆਪਣੇ ਧਰਮ ਦੀ ਕੀਮਤ ਨੂੰ ਨਹੀਂ ਸਮਝ ਸਕੇ ਵੀ ਅਸੀਂ ਕੀ ਕੁਆਲਿਟੀ ਸਾਡੀ, ਪਾਵਰ ਕੀ, ਸਪਿਰਟ ਕੀ ਸਾਡੀ। ਅਸੀਂ ਦੁਨੀਆ ਤੇ ਧਾਂਗ ਪਾਉਣ ਵਾਲੇ ਸਾਲੇ ਮੰਗਤੇ ਬਣ ਕੇ ਬਹਿ ਗਏ, ਪੈਸੇ ਇਕੱਠੇ ਕਰੀ ਜਾਂਦੇ, ਕੋਠੀਆਂ ਵੱਡੀਆਂ ਕਰੀ ਜਾਂਦੇ। ਉਹ ਯਾਰ ਕਿਤੇ ਆਪਣੀ ਧੀ ਭੈਣ ਨੂੰ ਬਚਾਉਣ ਵਾਸਤੇ ਇਹ ਲੋਕ ਨਹੀਂ ਖੜ ਸਕਦੇ। ਮੈਂ ਅੰਮ੍ਰਿਤਪਾਲ ਨੂੰ ਇਹ ਕਹਿਣਾ, ਮਹਾਰਾਜ ਮੇਰੀ ਵੀ ਉਮਰ ਲਾਵੇ, ਜਿਹੜਾ ਬੰਦਾ ਇੱਕ ਧਰਮ ਤੋਂ ਦੂਜੇ ਧਰਮ ਚ ਆ ਕੇ ਉਸ ਧਰਮ ਦੀ ਕਾਬਲੀਅਤ ਨੂੰ ਸਮਝ ਗਿਆ ਵੀ ਇਹ ਧਰਮ ਕੀ ਸਿਖਾਉਂਦਾ, ਇਹ ਧਰਮ ਕੁਰਬਾਨੀ ਸਿਖਾਉਂਦਾ। ਸਿੱਖ ਧਰਮ ਇੱਕ ਸੰਘਰਸ਼ੀ ਧਰਮ ਆ, ਇਹਦੇ ਵਿੱਚ ਇਨਸਾਫ ਦੀ ਗੱਲ, ਇਨਸਾਫ ਪ੍ਰਸਤ ਲੋਕ ਵਸਦੇ ਸੀ। ਇਹਦੇ 'ਚ ਇਹ ਨਹੀਂ ਵੀ ਲੋਕਾਂ ਨੇ ਗੱਲਾਂ ਕੀਤੀਆਂ, ਫੁਕਰੀਆਂ ਮਾਰੀਆਂ ਚਾਰ ਤੇ ਇੱਧਰ ਗਏ ਤੇ ਉੱਧਰ ਗਏ। ਮੇਰਾ ਵੀ ਆਉਣ ਦਾ ਮਕਸਦ ਇਹੋ ਹੀ ਵੀ ਆਪਾਂ ਜਿਹੜੀ ਗੱਲ ਕੀਤੀ ਆ ਅੱਜ ਵੀ ਉਹ ਗੱਲ ਆਖਰੀ ਸਾਹ ਤੱਕ ਵੀ ਕਰਾਂਗੇ। ਪੰਥ ਦੇ ਨਾਲ ਖੜੇ ਆ ਬਾਈ, ਪੰਥ ਵਾਸਤੇ ਜਦੋਂ ਵੀ ਪੰਥ ਨੂੰ ਲੋੜ ਪੈਂਦੀ ਸਦਾ ਤਤਪਰ ਰਵਾਂਗੇ, ਠੀਕ ਆ। ਬਾਕੀ ਬਈ ਅੰਮ੍ਰਿਤਪਾਲ ਦਾ ਸਾਥ ਦਿਓ, ਹੁਣ ਉਹਨੇ ਜੇ ਕਾਰਜ ਕਰ ਦਿੱਤਾ ਤੇ ਬਾਕੀ ਜਿਹੜੇ ਮੇਰੇ ਸਾਲੇ ਹੁਣ ਆਪੋ ਆਪਣੀਆਂ ਇੰਟਰਵਿਊਆਂ ਜੀਆਂ ਪਾ ਪਾ ਕੇ ਕਹੀ ਜਾਂਦੇ ਆ ਸਾਨੂੰ ਆਹ ਹੋ ਗਿਆ, ਜਿਹੜੇ ਵਧਾਈਆਂ, ਮਤਲਬ ਜਿਹੜੇ ਇਹ ਕਹਿੰਦੇ ਨਾ ਮਾੜਾ ਆ, ਉਹਨਾਂ ਨੂੰ ਕਿਉਂ ਉਹਦਾ ਅਕਾਊਂਟ ਲੈ ਲੈਣ, ਉਹ ਚੋਂ ਕੱਲੀਆਂ ਕੱਲੀਆਂ ਵੀਡੀਓ ਆਪਣੇ ਬੱਚਿਆਂ ਨੂੰ ਵਿਖਾਉਣ, ਆਪ ਵੇਖਣ ਤੇ ਆਨੰਦ ਲੈਣ। ਸਮਝਦੇ ਗੱਲ? ਮੈਂ ਕਿਹਾ ਜੀ ਮੈਂ ਅੱਜ ਤੱਕ ਉਹਦਾ ਅਕਾਊਂਟ ਨਹੀਂ ਵੇਖਿਆ, ਪਰ ਮੈਨੂੰ ਜਦੋਂ ਵੀਡੀਓ ਆਈਆਂ ਨਾ, ਅੱਜ ਮੈਂ ਉਹਦਾ ਅਕਾਊਂਟ ਵੇਖਿਆ ਚੱਜ ਨਾਲ ਨਾ, ਉਹਦੇ ਇੰਨਾ ਕੁ ਜ਼ਿਆਦਾ ਗੰਦ ਪਾਇਆ, ਇੰਨਾ ਕੁ ਜ਼ਿਆਦਾ ਗੰਦ ਪਾਇਆ, ਮੇਰੇ ਹਿਸਾਬ ਦੇ ਨਾਲ ਨਾ ਜਿੱਦਾਂ ਦੀਆਂ ਗੱਲਾਂ ਉਹਨੇ ਕੀਤੀਆਂ, ਇੱਦਾਂ ਦੀਆਂ ਗੱਲਾਂ ਜਨਾਨੀ ਸ਼ਾਇਦ ਆਪਣੇ ਹਸਬੈਂਡ ਨਾਲ ਵੀ ਨਹੀਂ ਕਰਦੀ।
ਵਿਆਹ ਤੋਂ ਬਾਅਦ ਵੀ ਨਾ ਭਾਵੇਂ ਕਿ ਉਹ ਇੱਕ ਹੋ ਜਾਂਦੇ ਤਾਂ ਵੀ ਨਹੀਂ ਉਹ ਗੱਲਾਂ ਕਰਦੀ ਜਿਹੜੀਆਂ ਗੱਲਾਂ ਉਹਨੇ ਪਬਲਿਕ ਕੀਤੀਆਂ। ਠੀਕ ਹੈ ਯਾਰ, ਉਹ ਆਈ, ਉਹਨੂੰ ਲੋੜ ਹੀ ਪੈਸਿਆਂ ਦੀ, ਲੇਕਿਨ ਉਹਦਾ ਰਾਹ ਗਲਤ ਸੀ। ਸੋਸ਼ਲ ਮੀਡੀਆ ਜੇ ਪੈਸਾ ਦਿੰਦਾ ਨਾ, ਇੱਥੇ ਬਦਨਾਮੀ ਵੀ ਆ, ਇੱਥੇ ਇੱਜ਼ਤ ਵੀ ਆ, ਠੀਕ ਆ। ਤੇ ਉਹਨੇ ਪੈਸੇ ਕਮਾਉਣ ਦੀ ਲਾਲਚ ਦੇ ਵਿੱਚ ਆਪਣੇ ਆਪ ਦਾ ਨੰਗੇਜ ਪੇਸ਼ ਕੀਤਾ। ਲਾਲਚੀ ਆ ਜਿਹੜਾ ਉੱਥੇ ਲੈ ਕੇ ਗਿਆ ਬਠਿੰਡੇ, ਹਨਾ, ਬਠਿੰਡੇ ਮਰੀ ਨਾ ਉਹ, ਤੇ ਜੇ ਉਹ ਲਾਲਚੀ ਲੈ ਕੇ ਗਿਆ, ਪੈਸਾ ਲੈ ਕੇ ਗਿਆ ਨਾ, ਪੈਸਾ ਨਾ ਲਾਲਚੀ ਨਾ ਹੁੰਦੀ ਤੇ ਉੱਥੇ ਨਾ ਜਾਂਦੀ। ਬਾਈ ਜਿਨ੍ਹਾਂ ਨੇ ਸ਼ਰਾਬਾਂ ਪੀਣੀਆਂ, ਪੱਬਾਂ ਕਲੱਬਾਂ 'ਚ ਜਾਣਾ ਨਾ, ਉਹਨਾਂ ਦਾ ਇਹੋ ਅਸ਼ਰ ਹੋਣਾ, ਠੀਕ ਆ। ਮੈਂ ਪਹਿਲਾਂ ਦੱਸਿਆ ਵੀ ਅਣਖ ਇਹਦਾ ਦੀਵਾ ਕਿਸੇ ਦੇ ਅੰਦਰ ਵੀ ਜਗ ਸਕਦਾ। ਅੱਜ ਤੁਹਾਡੇ ਹੱਥ 'ਚ ਮੈਕ ਆ, ਇਸ ਗੱਲ ਦਾ ਕੋਈ ਪਤਾ ਨਹੀਂ ਆ ਵੀ ਇਹਦੇ ਸ਼ਸਤਰ ਕਦੋਂ ਆ ਜਾਣਾ, ਠੀਕ ਆ। ਜਿਹਦੇ ਕੋਲ ਸ਼ਬਦ ਹੁੰਦੇ ਨਾ, ਉਹਦੇ ਕੋਲ ਮੰਤਰ ਵੀ ਹੁੰਦਾ, ਤੇ ਜਿਹਦੇ ਕੋਲ ਮੰਤਰ ਹੋਵੇ ਉਹ ਸ਼ਸਤਰ ਉਹਦਾ ਚੱਲ ਜਾਂਦਾ ਮੁੜ ਕੇ। ਇਹ ਕਰਕੇ ਬਈ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਆ ਜਾਂ ਕਿੱਦਾਂ ਵਾ, ਲੇਕਿਨ ਇੱਕ ਗੱਲ ਆ, ਮੈਂ ਇਹ ਗੱਲ ਕਹਿੰਦਾ, ਮਹਾਰਾਜ ਨੇ ਸੱਚੇ ਪਾਤਸ਼ਾਹ ਤੱਤੀ ਵਾ ਨਾ ਲੱਗਣ ਦੇਵੇ। ਇਹਨਾਂ ਜਵਾਨਾਂ ਨੇ ਸਾਡੀਆਂ ਦੀ ਜਿਹੜੀ ਕੁਰਬਾਨੀ ਬੜੀ ਵੱਡੀ ਆ, ਲੇਕਿਨ ਘਾਟਾ ਬਹੁਤ ਵੱਡਾ ਬਾਈ, ਬਹੁਤ ਵੱਡਾ। ਪਹਿਲਾਂ ਚਲੋ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਹਨਾ, ਉਹ ਚਲ ਗਿਆ, ਬਹੁਤ ਸਾਰੇ ਜਵਾਨ ਉਹਨਾਂ ਜੁੜੇ ਸੀ, ਨਸ਼ਾ ਮੁਕਤ ਹੋ ਰਹੇ ਲੋਕ ਹਨਾ। ਮੈਂ ਕਾਫੀ ਰਿਸਰਚ ਕੀਤੀ ਹੁਣ ਉਹਦੇ ਤੇ ਕਰ ਰਿਹਾ ਵਾਂ, ਪਰ ਬਾਈ ਇੱਕ ਗੱਲ ਆ, ਜੇ ਉਹਨਾਂ ਉਹ ਵੀ ਮਾੜਾ ਕਰਨਗੇ, ਉਹ ਆਪਣਾ ਕੀਤਾ ਪਾਉਣਗੇ। ਲੇਕਿਨ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ਾ ਛੱਡ ਕੇ ਗੁਰੂ ਵਾਲੇ ਬਣਦੇ ਪਏ ਸੀ, ਲੇਕਿਨ ਅੱਜ ਫਿਰ ਉਹ ਨੌਜਵਾਨ ਜਿਹੜੇ ਆ ਨਸ਼ੇ ਦੀ ਦਲਦਲ 'ਚ ਵੜ ਗਏ ਆ, ਠੀਕ ਆ। ਤੇ ਪੰਜਾਬ ਸਰਕਾਰ ਨੂੰ ਇਹੋ ਕਹਿੰਦੇ ਆ ਵੀ ਇਨਸਾਫ ਕਰਿਓ, ਬੇਇਨਸਾਫੀ ਨਾ ਕਰਿਓ, ਕਿਉਂਕਿ ਅੱਜ ਤੱਕ ਸਿੰਘਾਂ ਨਾਲ ਬੇਇਨਸਾਫੀਆਂ ਹੀ ਹੁੰਦੀਆਂ ਆਈਆਂ। ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਵੀ ਨਹੀਂ ਆਜ਼ਾਦ ਕੀਤਾ ਗਿਆ। ਮੈਂ ਕਹਿੰਦਾ ਸੀ ਵੀ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਜਾਣਾ ਅੰਦਰ ਜਾਣਾ ਚਾਹੀਦਾ, ਨਾ ਆਜ਼ਾਦ ਰਹਿਣਾ ਚਾਹੀਦਾ ਉਹਨੂੰ। ਬਹੁਤ ਸਾਰਾ ਯੂਥ ਜਿਹੜਾ ਉਹਦੇ ਨਾਲ ਜੁੜਿਆ, ਬਹੁਤ ਸਾਰੇ ਲੋਕ ਉਹਨੂੰ ਪਿਆਰ ਕਰਦੇ। ਜਦੋਂ ਅਸੀਂ ਇਕੱਠ ਰੱਖਿਆ ਹੈ ਨਾ, ਮੈਨੂੰ 35 ਤੋਂ 40 ਬੰਦਿਆਂ ਤੱਕ ਦੇ ਫੋਨ ਆਏ ਸੀ ਜਦੋਂ ਇਕੱਠ ਰੱਖਿਆ ਸੀ। ਕਹਿੰਦੇ ਬਾਬਾ ਜੀ ਸਾਨੂੰ ਬਾਬੇ ਦਾ ਨੰਬਰ ਦਿਓ, ਅਕਾਊਂਟ ਨੰਬਰ ਦਿਓ, ਅਸੀਂ ਉਹਦੇ ਪੈਸੇ ਪਾਉਣੇ ਆ। ਮੈਂ ਉਹਨਾਂ ਸਾਰਿਆਂ ਬੰਦਿਆਂ ਨੂੰ ਉਹਦਾ ਨੰਬਰ ਦਿੱਤਾ ਸੀ ਵੀ ਬਾਈ ਗੱਲ ਕਰ ਲਓ। ਉੱਥੋਂ ਪਤਾ ਲੱਗਦਾ ਵੀ ਲੋਕ ਉਹਨੂੰ ਪਿਆਰ ਕਿੰਨਾ ਕਰਦੇ ਆ, ਠੀਕ ਆ। ਤੇ ਜਿਹਨੂੰ ਪੰਥ ਪ੍ਰਵਾਨ ਕਰ ਲੈਂਦਾ ਨਾ ਬਾਈ, ਅਸਲ ਵਿੱਚ ਉਹੋ ਹੀ ਪ੍ਰਵਾਨ ਹੁੰਦਾ ਵਾ, ਠੀਕ ਆ। ਉਹਨੂੰ ਪੰਥ ਨੇ ਪ੍ਰਵਾਨ ਕੀਤਾ, ਕੋਈ ਗੱਲ ਨਹੀਂ, ਤੱਤੀ ਵਾ ਨਹੀਂ ਲੱਗਣੀ, ਮਹਾਰਾਜ ਨੇ ਆਪ ਰੱਖ ਲੈਣਾ। ਬਾਕੀ ਜਿਹੜੇ ਸਿੰਘ ਆ ਬਾਈ, ਉਹ ਉਹਨਾਂ ਨੇ ਆਪਣਾ ਮੰਨ ਲਿਆ ਵੀ ਠੀਕ ਆ, ਅਸੀਂ ਕੀਤਾ ਵਾ, ਹਨਾ। ਤੇ ਬਾਕੀ ਜੇ ਇੱਕ ਬੀਬੀਆਂ ਕਰਕੇ ਆਪਾਂ ਤਿੰਨ ਤਿੰਨ ਸਿੰਘ ਜਾਣ ਲੱਗੇ ਨਾ ਸਾਡੇ, ਬੜਾ ਵੱਡਾ ਘਾਟਾ ਬਾਈ, ਬਹੁਤ ਵੱਡਾ ਘਾਟਾ। ਮੈਂ ਇਹ ਗੱਲ ਬੜਾ ਦੁਖੀ ਹਿਰਦੇ ਨਾਲ ਕਹਿਣ ਡਿਆ, ਇੱਕ ਜਨਾਨੀ ਵਾਸਤੇ ਸਾਡੇ ਤਿੰਨ ਅਨਮੋਲ ਹੀਰੇ ਚਲ ਗਏ ਨਾ। ਮੈਂ ਕਹਿੰਦਾ ਵੀ ਜੋ ਮੇਰਾ ਦਿਲ ਦੇ ਅੰਦਰ ਆ ਨਾ, ਮੈਂ ਉਹ ਬਿਆਨ ਕਰਤਾ ਨਾ, ਲੋਕਾਂ ਨੇ ਮੇਰੇ ਵਿਰੁੱਧ ਹੋਣਾ, ਲੋਕ ਅੱਗੇ ਮੇਰੇ ਵਿਰੁੱਧ ਆ, ਪਰ ਮੈਂ ਲੋਕਾਂ ਵਾਸਤੇ ਨਹੀਂ, ਮੈਂ ਆਪਣੇ ਭਰਾ ਵਾਸਤੇ ਬੋਲਿਆ, ਭਰਾ ਵਾਸਤੇ ਆਇਆ ਇੱਥੇ, ਤੁਹਾਡੇ ਨਾਲ ਬਚਨ ਕੀਤੇ ਆ, ਮੈਂ ਉੱਦਾਂ ਨਹੀਂ ਹੋਣਾ। ਭਰਾ ਭਰਾ ਹੀ ਹੁੰਦੇ ਆ। ਜਦੋਂ ਇੱਕ ਵਾਰੀ ਕਿਸੇ ਨੂੰ ਕਹਿ ਤਾ ਨਾ, ਅਸੀਂ ਮਾਝੇ ਵਾਲੇ ਆ, ਅਸੀਂ ਹਮੇਸ਼ਾ ਜ਼ਬਾਨ ਆਪਣੀ ਤੇ ਖਰੇ ਹੀ ਉਤਰਦੇ ਆ।
ਸਾਡਾ ਦੁਸ਼ਮਣ ਵੀ ਬਣ ਜੇ ਕੋਈ ਨਾ, ਤੇ ਜੇ ਉਹਨੇ ਇੱਕ ਵਾਰੀ ਮੋਢੇ ਮੋਢੇ ਤੇ ਹੱਥ ਰੱਖਤਾ ਨਾ, ਕਹਿ ਦਿੱਤਾ ਭਰਾ ਵਾ ਤੇ ਭਰਾ ਹੀ ਆ, ਠੀਕ ਆ। ਬਾਕੀ ਵੀ ਲੁਥਰੀ ਲਥਰੀ ਆ, ਦੂਜੇ ਤੀਜੇ ਆ, ਬਾਬੇ ਬੂਬੇ ਜੇ, ਇਹਨਾਂ ਸਾਲਿਆਂ ਨੂੰ ਨਾ ਸਿਕਿਉਰਿਟੀ ਚਾਹੀਦੀ ਆ, ਹਨਾ। ਹੁਣ ਇਹਨਾਂ ਨੇ ਬਿਆਨ ਜੇ ਪਾਈ ਜਾਂਦੇ ਆ, ਵੇਖੋ ਬਈ ਛਿੱਤਰ ਤੇ ਆਪ ਮੰਗਦੇ ਆ ਇਹ। ਜਿੱਦਾਂ ਹੁਣ ਉਹ ਬਾਬਾ ਜਿਹਾ ਇੱਕ ਲਾ ਕੇ ਖਿਲਾਰ ਕੇ ਮੁੰਡੇ ਨੂੰ ਉਹਦੀ ਮੁੱਛ ਜਿਹੀ ਮਰੋੜੀ ਜਾਂਦਾ ਹਨਾ, ਵੀ ਆ ਜਾਓ ਸਾਨੂੰ ਸਿੱਧੇ ਮੱਥੇ ਟੱਕਰੋ, ਫਲਾਣਾ ਟੱਕਰੋ। ਮੈਂ ਜਲੰਧਰ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿਣਾ ਬਾਈ, ਵੇਖੋ ਇਹਨਾਂ ਦੇ ਕੱਛਿਆਂ ਦੇ ਨਾਲੇ ਥੋੜ੍ਹੇ ਜਿਹੇ ਕੱਸ ਦਿਓ, ਇਹਨਾਂ ਦੇ ਗਲਾਂ ਦੇ ਪਟੇ ਜਿਹੜੇ ਉਹ ਥੋੜ੍ਹੇ ਜਿਹੇ ਕੱਸ ਲਓ, ਠੀਕ ਆ। ਕਿਉਂਕਿ ਮੁੜ ਕੇ ਫਿਰ ਜਦੋਂ ਇਹਨਾਂ ਵੱਲ ਆਉਂਦੇ ਆ ਇਹਨਾਂ ਤੇ ਮੈਂ ਕਹਿੰਦਾ ਮਾਰਨ ਦੀ ਵੀ ਲੋੜ, ਇੱਕੋ ਚਪੇੜ ਨਾਲ ਸਾਲੇ ਮੂਤ ਜਾਂਦੇ ਆ। ਸਾਨੂੰ ਨਾ ਇਹ ਕੰਮ ਕਰਨੇ ਪੈਂਦੇ, ਨਾ ਕਰਨੇ ਪੈਣ, ਇਹਨਾਂ ਨੂੰ ਸੰਭਾਲੋ, ਠੀਕ ਆ। ਹੁਣ ਇੰਨੇ ਬੰਦੇ ਆ ਜਿਹੜੇ ਜਲੰਧਰ ਦੇ ਵਿੱਚ ਹੀ ਗੰਦ ਪਾਉਂਦੇ ਆ, ਹਨਾ। ਕੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਉਹ? ਪ੍ਰਸ਼ਾਸਨ ਨੂੰ ਨਹੀਂ ਇਹ ਪਤਾ ਵੀ ਧੀਆਂ ਭੈਣਾਂ ਉਹਨਾਂ ਦੇ ਬੱਚੇ ਨਹੀਂ ਵੇਖਦੇ? ਉਹਨਾਂ ਦੇ ਬੱਚੇ, ਉਹਨਾਂ ਦੀਆਂ ਧੀਆਂ, ਉਹਨਾਂ ਦਾ ਹਰ ਪਰਿਵਾਰ ਦਾ ਜੀਅ ਵੇਖਦਾ ਪਿਆ। ਉਹ ਜਿਹੜੇ ਲੀੜੇ ਲਾਹ ਲਾ ਕੇ ਕੁੜੀਆਂ ਚੱਡੀਆਂ ਪਾ ਪਾ ਕੇ ਉੱਥੇ ਬਣਾ ਰਹੀਆਂ ਵੀਡੀਓ, ਕੀ ਗੱਲ ਉਹਨਾਂ ਨੂੰ ਦਿਖਦਾ ਨਹੀਂ? ਸਭ ਨੂੰ ਦਿਖਦਾ। ਲੇਕਿਨ ਮੈਂ ਬਹੁਤ ਸਾਰੇ ਅਫਸਰਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸਾਡੇ ਹੱਥ ਬੱਝੇ ਆ, ਕੋਈ FIR ਕਰਾਵੇ ਤੇ ਜਿਹੜੇ FIR ਕਰਾਉਂਦੇ ਉਹ ਤੇ ਪੈਸੇ ਲੈ ਕੇ ਚੁੱਪ ਕਰ ਜਾਂਦੇ ਆ। ਤੇ ਜਦੋਂ ਮੇਰੇ ਜਾਂਦਾ FIR ਕਰਾਉਣ ਵਾਸਤੇ, ਫਿਰ ਪਤਾ ਕਹਿੰਦੇ ਕੰਵਰ ਸਾਹਿਬ ਤੁਸੀਂ ਵੀ ਸਵਾਲ ਕੀਤਾ, ਹੋਰ ਵੀ ਪੱਤਰਕਾਰ ਨੇ ਕੀਤਾ, ਇਹ ਕਿੱਡਾ ਕੰਮ ਆ, ਕੁੱਲੜ ਪੀਜ਼ੇ ਵਾਲਾ ਕਿੱਡਾ ਕੰਮ, ਬਾਬੇ ਵਾਲਾ ਕਿੱਡਾ ਕੰਮ ਆ। ਇਹ ਮੈਂ ਦੱਸਿਆ ਨਾ ਤੁਹਾਨੂੰ, ਕੈਂਸਰ ਦੀ ਬਿਮਾਰੀ ਹੋਵੇ ਜਾਂ ਛੂਤ ਦੀ ਬਿਮਾਰੀ ਹੋਵੇ, ਸਮਝਦੇ ਗੱਲ, ਜਾਂ ਤੁਹਾਡੇ ਕਿਤੇ ਉਂਗਲ ਤੇ ਸੱਟ ਲੱਗ ਜੇ, ਜੇ ਤੁਸੀਂ ਸਮੇਂ ਸਿਰ ਇਹਦਾ ਇਲਾਜ ਨਹੀਂ ਕਰਾਓਗੇ ਤੇ ਇਹਨੇ ਇੱਕ ਨਾ ਇੱਕ ਦਿਨ ਗਲ ਕੇ ਤੁਹਾਡਾ ਸਰੀਰ ਖਰਾਬ ਕਰ ਦੇਣਾ, ਸਮਝਦੇ ਗੱਲ। ਤੇ ਕਿਉਂ ਨਾ ਜਿੱਥੇ ਜ਼ਖਮ ਹੋਇਆ ਉਹਦਾ ਇਲਾਜ ਕਰਾਇਆ ਜਾਵੇ, ਉਹਦਾ ਸਮੇਂ ਸਿਰ ਇਲਾਜ ਕਰਨਾ ਚਾਹੀਦਾ। ਬਾਕੀ ਬਈ ਵੇਖੋ, ਉਹਨੇ ਆਪਣਾ ਬਿਆਨ ਦਿੱਤਾ ਤੇ ਮੈਂ ਜਦੋਂ ਉਹਦਾ ਚਿਹਰਾ ਵੇਖਿਆ ਨਾ, ਮੈਨੂੰ ਤੁਸੀਂ ਵੀਡੀਓ ਭੇਜੀ ਹੈ ਨਾ, ਮੈਂ ਚਿਹਰਾ ਵੇਖਿਆ ਯਾਰ ਉਹਦਾ, ਮੈਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਮਤਲਬ ਬਹਾਦਰੀ ਤੇ ਉਹਦੀ ਤੇ ਮਾਣ ਆ, ਤੇ ਪਰ ਮੈਨੂੰ ਦੁੱਖ ਆ ਇਸ ਗੱਲ ਦਾ ਵੀ ਮਤਲਬ ਯਾਰ ਅਨਮੋਲ ਹੀਰਾ ਏ ਸਾਡਾ ਜਿਹੜਾ ਹੁਣ ਸਾਡੇ ਤੋਂ ਖੁੱਸ ਜਾਣਾ। ਕਿਉਂਕਿ ਬਾਈ ਵੇਖੋ, ਜਦੋਂ ਸਰਕਾਰ ਜਿਹੜੀ ਜਿਨ੍ਹਾਂ ਬੰਦਿਆਂ ਨੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਤੇ ਚੁੱਕਣਾ ਚੁੱਕਣਾ, ਲੇਕਿਨ ਉਹਨਾਂ ਨੇ ਕਹਿਣਾ ਵੀ ਇਸ ਬੰਦੇ ਦੇ ਕਹਿਣ ਤੇ ਕੰਮ ਹੋਇਆ, ਹਨਾ, ਉਹਨੂੰ ਵੀ ਬਰਾਬਰ ਦਾ ਨਾਲ ਰੱਖਿਆ ਜਾਣ ਡਿਆ। ਤੇ ਮੈਨੂੰ ਇਸ ਗੱਲ ਦਾ ਇਹ ਆ ਵੀ ਪੰਜਾਬ ਨੂੰ ਹੁਣ ਥੋੜ੍ਹਾ ਜਿਹਾ ਸਟੈਂਡ ਲੈਣਾ ਚਾਹੀਦਾ। ਨੌਜਵਾਨ ਭਰਾਵਾਂ ਨੂੰ, ਦੂਜਿਆਂ ਤੀਜਿਆਂ ਨੂੰ, ਸਾਰਿਆਂ ਨੂੰ ਰਾਬਤਾ ਕਰੋ। ਆਪਾਂ ਰਲ ਮਿਲ ਕੇ ਬਾਈ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਸਿੰਘਾਂ ਨੇ ਪ੍ਰਵਾਨ ਕਰ ਲਿਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਜੇ ਦੋ ਸਿੰਘ ਆਪਣੇ ਅਰੈਸਟ ਦੇ ਉਹਨਾਂ ਨੇ ਪੈ ਗਈ ਹੈ ਨਾ, ਗ੍ਰਿਫਤਾਰੀ ਦੇ ਦਿੱਤੀ ਹੈ, ਜਦੋਂ ਉਹਨਾਂ ਨੇ ਮੰਨ ਲਿਆ ਫਿਰ ਅੰਮ੍ਰਿਤਪਾਲ ਨੂੰ ਛੱਡਣਾ ਚਾਹੀਦਾ।
ਤੇ ਪੰਜਾਬ
ਤੁਸੀਂ ਕਹਿੰਦੇ ਹੋ ਵੀ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ?
ਨਹੀਂ ਹੋਣੀ ਚਾਹੀਦੀ ਯਾਰ। ਵੇਖੋ ਕੀ ਗੱਲ, ਜਿਹੜੇ SSP ਆ, DSP ਆ, IG ਆ, DIG ਆ ਨਾ, ਕੀ ਗੱਲ ਉਹਨਾਂ ਦੇ ਬੱਚੇ ਨਹੀਂ ਹੈਗੇ? ਉਹਨਾਂ ਦੇ ਪੁੱਤ ਪੋਤੜੇ ਕੁਛ ਨਹੀਂ ਹੈਗਾ ਘਰਾਂ 'ਚ? ਉਹਨਾਂ ਨੂੰ ਵੀ ਤਾਂ ਦਿਖਦਾ ਹੀ ਹੈ ਨਾ। ਮੈਂ SSP ਸਾਹਿਬ ਦੇ ਬਿਆਨ ਸੁਣ ਡਿਆ, ਪਤਾ DSP ਕਿ SSP ਆ, ਉਹ ਬੀਬੀ ਕਹਿ ਰਹੀ ਸੀ, ਕਹਿੰਦੀ ਵੀ ਇਹਨਾਂ ਨੇ ਇਮੋਸ਼ਨਲ ਹੋ ਕੇ ਫਿਰ ਇਹ ਕੰਮ ਕੀਤਾ, ਕਿਉਂਕਿ ਲੰਮਾ ਸਮਾਂ ਉਹਨਾਂ ਨੇ ਮਤਲਬ ਇਹਨਾਂ ਨੂੰ ਬੇਨਤੀਆਂ ਕੀਤੀਆਂ ਵੀ ਤੁਸੀਂ ਇਹ ਕੰਮ ਨਾ ਕਰੋ, ਸਾਡਾ ਯੂਥ ਬਰਬਾਦ ਹੋ ਰਿਹਾ ਹਨਾ। ਇਹਦੇ ਵਿੱਚ ਮੈਂ ਪੁਲਿਸ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਜੋ ਸੱਚ ਆ ਉਹ ਰੱਖਿਆ।
ਉਹਨਾਂ ਨੇ ਬਿਆਨ ਬੜਾ ਸੋਹਣਾ ਦਿੱਤਾ। ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੇ ਇੱਕ ਦੋ ਵਾਰੀ ਮਨਾ ਵੀ ਕੀਤਾ, ਉਹਨਾਂ ਨੇ ਸਾਰੀ ਗੱਲ ਰੱਖੀ ਆ ਵੀ ਇੱਕ ਅੱਧੀ ਵਾਰੀ ਇਹ ਮਨਾ ਵੀ ਕਰ ਚੁੱਕੇ ਹੋਏ ਆ।
ਜਿੱਥੋਂ ਤੱਕ ਮੈਨੂੰ ਲੱਗਦਾ ਨਾ ਬਈ ਅੰਮ੍ਰਿਤਪਾਲ ਦਾ ਬਚਾਅ ਹੋਊਗਾ, ਅੰਮ੍ਰਿਤਪਾਲ ਦਾ ਬਚਾਅ ਹੋਊਗਾ, ਸਾਡੀ ਵੀ ਅਰਦਾਸ ਆ। ਤੇ ਸਾਰੇ ਪੰਥ ਨੂੰ ਬੇਨਤੀ ਕਰਦਾ ਬਈ ਆਪਣੇ ਘਰੇ ਪੰਜ ਪੰਜ ਪਾਠ ਚੌਪਾਈ ਸਾਹਿਬ ਦੇ ਕਰੋ, ਅਰਦਾਸ ਬੇਨਤੀ ਕਰੋ, ਮੂਲ ਮੰਤਰ ਪੜ੍ਹੋ ਜਿੰਨਾ ਪੜ੍ਹ ਸਕਦੇ ਆ। ਤੇ ਜਿਹੜਾ ਪੰਜਾਬ ਦਾ ਯੂਥ ਆ ਬਈ, ਅਸੀਂ ਨਹੀਂ ਕਹਿੰਦੇ, ਅਸੀਂ ਆਗੂ ਆ, ਜਿਹੜਾ ਤੁਹਾਨੂੰ ਬੰਦਾ ਚੰਗਾ ਲੱਗਦਾ ਉਹਨੂੰ ਅਗਾੜੀ ਲਾਓ ਤੇ ਇਹ ਆਵਾਜ਼ ਨੂੰ ਬੁਲੰਦ ਕਰੋ ਵੀ ਜੇ ਦੋ ਸਿੰਘ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਰਿਹਾ, ਮੰਨ ਰਿਹਾ, ਤੇ ਅੰਮ੍ਰਿਤਪਾਲ ਨੂੰ ਜਿਹੜਾ ਉਹ ਬਚਾਇਆ ਜਾ ਸਕੇ। ਇਹ ਜ਼ਰੂਰੀ ਨਹੀਂ ਹੁੰਦਾ ਕੰਵਰ ਜੀ ਵੀ ਤੁਹਾਡੀ ਮਾੜੀ ਘੜੀ ਦੇ ਵਿੱਚ ਕੋਈ ਆਣ ਕੇ ਖੜ੍ਹੇ ਤੇ ਫੇਰ ਹੀ ਤੁਸੀਂ ਉਹਦੇ ਨਾਲ ਖੜ੍ਹਨਾ ਚਾਹੀਦਾ। ਯਾਰ ਮੈਂ ਤੇ ਜਜ਼ਬਾਤੀ ਜਿਹਾ ਬੰਦਾ, ਜਿਹਦੇ ਨਾਲ ਪਿਆਰ ਪੈ ਗਿਆ ਉਹ ਭਾਵੇਂ ਸਾਡੇ ਵਾਸਤੇ ਲੱਖ ਬੁਰਾ ਸੋਚੀ ਜਾਵੇ, ਲੱਖ ਸਾਡਾ ਮਾੜਾ ਮਾੜਾ ਕਰੇ, ਪਰ ਆਪਾਂ ਦਿਲੋਂ ਇਹੋ ਕਹੀਦਾ ਮਹਾਰਾਜ ਸਦਾ ਉਹਨੂੰ ਚੜ੍ਹਦੀ ਕਲਾ 'ਚ ਰੱਖੀ, ਹਮੇਸ਼ਾ ਉਹਨੂੰ ਤੱਤੀਆਂ ਹਵਾਵਾਂ ਤੋਂ ਬਚਾਈ। ਤੇ ਅੱਜ ਵੀ ਮਹਾਰਾਜ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰਦਾ। ਹੁਣ ਵੀ ਮੈਂ ਸਿੰਘਾਂ ਨੂੰ ਸਾਰਿਆਂ ਨੂੰ ਇਹੋ ਫੋਨ ਕਰਕੇ ਕਿਹਾ ਬਈ ਜਿੰਨਾ ਹੋ ਸਕੇ ਬਾਣੀ ਦਾ ਜਾਪ ਕਰੋ, ਮਹਾਰਾਜ ਕਿਰਪਾ ਕਰਨਗੇ। ਤੇ ਸਾਡੀ ਬੇਨਤੀ ਹੈ ਬਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਹੁੱਲੜਬਾਜ਼ੀ ਕੋਈ ਨਾ ਕਰਿਓ, ਇਹ ਨਾ ਹੋਵੇ ਵੀ ਤੁਸੀਂ ਹੋਰ ਜ਼ਿਆਦਾ ਕੇਸ ਵਿਗਾੜ ਦਿਓ, ਹਨਾ। ਹੁੱਲੜਬਾਜ਼ੀ ਕੋਈ ਨਾ ਕਰੋ। ਆਹ ਜਿਹੜੇ ਮੇਰੇ ਸਾਲੇ ਫੇਸਬੁੱਕ ਤੇ ਐਵੇਂ ਵੀਡੀਓ ਚੁੱਕ ਚੁੱਕ ਪਾਈ ਜਾਂਦੇ ਆ, ਫੋਟੋਆਂ ਪਾਈ ਜਾਂਦੇ ਆ, ਬਹਾਦਰ ਜਾ ਰਿਹਾ, ਸੂਰਮਾ ਜਾ ਰਿਹਾ। ਇੱਕ ਕੰਵਰ ਜੀ ਮੇਰੀ ਬੇਨਤੀ ਆ ਸਾਰਿਆਂ ਨੂੰ, ਤੁਹਾਨੂੰ ਨਹੀਂ ਕਿਸੇ ਹੱਦ ਤੱਕ ਲੱਗਦਾ ਵੀ ਸਰਕਾਰ ਨੂੰ ਅੱਜ ਦੇ ਸਮੇਂ 'ਚ ਪ੍ਰੂਫ ਲੱਭਣ ਦੀ ਲੋੜ ਨਹੀਂ ਹੈਗੀ? ਪ੍ਰੂਫ ਤੇ ਅਸੀਂ ਆਪ ਦੇਣ ਡਏ ਆ ਵੀ ਅੰਮ੍ਰਿਤਪਾਲ ਬਠਿੰਡੇ ਨੂੰ ਜਾ ਰਿਹਾ, ਅੰਮ੍ਰਿਤਪਾਲ ਜਲੰਧਰ ਨੂੰ ਜਾਣ ਡਿਆ, ਅੰਮ੍ਰਿਤਪਾਲ ਮੋਗੇ ਨੂੰ ਜਾਣ ਡਿਆ। ਅਸੀਂ ਸ਼ੇਅਰ ਸ਼ੇਅਰ ਕਰਕੇ ਬੰਦੇ ਦੀ ਬੇੜਾ ਗਰਕ ਕਰਨ ਡਏ ਬੰਦੇ ਦਾ। ਫੇਸਬੁੱਕ ਤੇ ਤੁਸੀਂ ਫੋਟੋਆਂ ਪਾ ਕੇ ਐਡਰੈਸ ਦੇਣ ਡਏ ਆ, ਬੰਦੇ ਦਾ ਨਕਸ਼ਾ ਦੇਣ ਡਏ ਆ ਵੀ ਕਾਹਤੇ ਗਿਆ, ਮੋਟਰਸਾਈਕਲ ਤੇ ਗਿਆ, ਗੱਡੀ ਤੇ ਗਿਆ। ਯਾਰ ਮੈਂ ਇੱਕ ਗੱਲ ਕਹਿਣਾ ਬਈ, ਗੱਲ ਕੌੜੀ ਐ, ਪਰ ਦੁਸ਼ਮਣ ਸਾਡੇ ਆਪਣੇ ਹੀ ਬਣੇ ਆ, ਬੇਗਾਨਾ ਨਹੀਂ ਕੋਈ ਬਣਿਆ। ਸੋਸ਼ਲ ਮੀਡੀਆ ਚੰਗੇ ਕੰਮਾਂ ਵਾਸਤੇ ਵਰਤਣ ਵਾਸਤੇ ਆ, ਨਾ ਕਿ ਆਪਣੇ ਬੰਦਿਆਂ ਨੂੰ ਫਸਾਉਣ ਵਾਸਤੇ ਆ। ਅੱਜ ਅਸੀਂ ਫਸਾ ਰਹੇ ਹਾਂ, ਨਾ ਕਿ ਸਾਥ ਦੇ ਰਹੇ ਹਾਂ। ਇਸ ਕਰਕੇ ਬਈ ਜੇ ਤੇ ਸਾਰੇ ਅੰਮ੍ਰਿਤਪਾਲ ਦੇ ਹੱਕ 'ਚ ਆ, ਚੰਗਾ ਬੰਦਾ ਚੁਣ ਕੇ ਤੇ ਸਰਕਾਰ ਦੇ ਨਾਲ ਗੱਲ ਕਰੋ। ਤੇ ਮੈਂ ਵੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਭਈ ਜਿਹੜੇ ਪੰਜਾਬ ਦੇ ਵਿੱਚ ਗੰਦ ਪਾ ਰਹੇ ਆ, ਬੁੜੀਆਂ, ਬੰਦੇ, ਜਨਾਨੀਆਂ, ਜੋ ਵੀ ਲੱਚਰ ਪੱਚਰ ਆ, ਇਹਨਾਂ ਨੂੰ, ਇਹਨਾਂ ਮੇਰੇ ਸਾਲਿਆਂ ਨੂੰ ਕਿਸੇ ਨੂੰ ਸਿਕਿਉਰਿਟੀ ਨਾ ਦਿਓ। ਜਿੰਨਾ ਹੋ ਸਕੇ ਅੰਦਰ ਵਾੜ ਕੇ ਡੰਡਾ ਫੇਰੋ ਇਹਨਾਂ ਨੂੰ, 10-10 ਦਿਨ ਇਹਨਾਂ ਨੂੰ ਵਾੜੋ ਅੰਦਰ।
ਇਹਨਾਂ ਸਾਲਿਆਂ ਨੂੰ ਪਤਾ ਲੱਗੇ ਵੀ ਮਿਹਨਤ ਕੀ ਹੁੰਦੀ ਆ, ਬੁਰਾ ਵਕਤ ਕੀ ਹੁੰਦਾ ਵਾ, ਕਿ ਉਹ ਕਿੰਨੇ ਕੁ ਯਾਰ ਮਜਬੂਰ ਹੋਣਗੇ। ਮੈਂ ਕਹਿੰਦਾ ਵੀ ਉਹਨਾਂ ਨੇ ਪਤਾ ਨਹੀਂ ਕਿੰਨਾ ਕੀ ਮਜਬੂਰੀ ਦੇ ਵਿੱਚ ਆ ਕੇ ਕੰਮ ਕੀਤਾ ਹੋਊ। ਯਾਰ ਸਿੱਖ ਕਦੇ ਜਨਾਨੀ ਨਹੀਂ ਮਾਰ ਸਕਦਾ, ਨਹੀਂ ਮਾਰ ਸਕਦਾ। ਕਰਤਾਰ ਸਿੰਘ ਬਦਨੀ ਵਾਲੇ ਲਿਖਿਆ, ਕਹਿੰਦਾ ਬਾਲ ਨਾਰ ਸ਼ਰਨਾਗਤੀ ਰੋਗੀ ਬਿਨਾਂ ਹਥਿਆਰ, ਡਿੱਗੇ ਪਏ ਔਰ ਬਿਰਧ ਤੇ ਕਰਤ ਨਾ ਸੂਰੇ ਵਾਰ। ਯਾਰ ਸੂਰਮਾ ਬੰਦਾ ਉਹ ਜਨਾਨੀ ਤੇ ਵਾਰ ਨਹੀਂ ਕਰ ਸਕਦਾ। ਹੋ ਸਕਦਾ ਕੋਈ ਵੱਡਾ ਸਿਸਟਮ ਬਣ ਗਿਆ ਹੋਵੇ ਜਿਹਦੇ ਕਾਰਨ ਮਜਬੂਰ ਹੋ ਕੇ ਉਹਨਾਂ ਨੇ ਇਹ ਕੰਮ ਕੀਤਾ ਹੋਵੇ, ਹਨਾ। ਨਹੀਂ ਤਾਂ ਮੇਰੇ ਹਿਸਾਬ ਦੇ ਨਾਲ ਉਹ ਬੰਦਾ ਇਦਾਂ ਦਾ ਨਹੀਂ ਆ, ਬੜਾ ਚੰਗਾ ਨੇਕ ਦਿਲ ਬੰਦਾ ਵਾ, ਮਹਾਰਾਜ ਦੀ ਕਿਰਪਾ ਉਹਦੇ ਤੇ, ਬਾਣੀ ਪੜ੍ਹਨ ਵਾਲਾ। ਮੈਂ ਵੇਖਦਾ ਬਹੁਤ ਸਾਰੇ ਸਿੰਘ ਜੁੜੇ ਉਹਦੇ ਨਾਲ, ਪ੍ਰੇਮ ਕਰਦੇ ਆ ਸਾਰੇ। ਤੇ ਬਾਈ ਬਾਕੀ ਜਿਹੜੇ ਲੱਲਰ ਫੱਲਰ ਜਿਹੇ ਜਿਹੜੇ ਰੌਲਾ ਪਾਈ ਜਾਂਦੇ ਸਾਨੂੰ ਸਿਕਿਉਰਟੀਆਂ ਦੇ ਦਿਓ, ਸਿਕਿਉਰਟੀਆਂ ਦੇ ਦਿਓ, ਮੈਂ ਸਰਕਾਰ ਨੂੰ ਇਹੋ ਬੇਨਤੀ ਕਰਦਾ ਇਹਨਾਂ ਸਾਲਿਆਂ ਨੂੰ ਨਜ਼ਰਬੰਦ ਕਰੋ ਘਰਾਂ 'ਚ, ਜਿਹੜੇ ਵੀਡੀਓ ਬਣਾਉਂਦੇ ਆ ਇਹਨਾਂ ਦੇ ਅਕਾਊਂਟ ਬੰਦ ਕਰੋ, ਠੀਕ ਆ। ਆਹ ਜਿਹੜੇ ਬਾਬੇ ਬੂਬੇ ਜਿਹੇ ਵਰਗੇ ਭੁੜਕਦੇ ਫਿਰਦੇ, ਇਹਨਾਂ ਨੂੰ ਸਾਲਿਆਂ ਨੂੰ ਰੱਸੀ ਪਾਓ, ਨਹੀਂ ਤਾਂ ਡਾਂਗ ਇਹਨਾਂ ਨੂੰ ਫੇਰ ਦੇਣੀ ਜੇ ਫੇਰ ਨਾ ਆਖਿਓ ਦੱਸਿਆ ਨਹੀਂ ਆ। ਅਸੀਂ ਵਾਰ-ਵਾਰ ਨਹੀਂ ਕਹਿਣਾ ਵੀ ਹੁਣ ਬਾਈ ਜਦੋਂ ਸ਼ੁਰੂਆਤ ਹੋ ਜੇ ਨਾ ਬਾਈ ਅੰਦਰ ਜਾਣ ਦੀ ਸਿੰਘਾਂ ਦੀ। ਇੱਕ ਤੁਹਾਨੂੰ ਦੱਸਾਂ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੋਇਆ ਨਾ, ਉਦੋਂ ਕਤਾਰ ਲੱਗੀ ਸੀ ਸੂਰਮਿਆਂ ਦੀ, 100-100 ਸਿੰਘ ਇੱਕ ਦਿਨ ਦੇ ਵਿੱਚ ਸ਼ਹੀਦ ਹੁੰਦਾ ਸੀ। ਆਹ ਤੇ ਕੁਰਬਾਨੀ ਕੁਛ ਨਹੀਂ ਹੈ, ਠੀਕ ਆ। ਇਹ ਕਰਕੇ ਜਦੋਂ ਕੁਰਬਾਨੀਆਂ ਦਾ ਦੌਰ ਯੁੱਗ ਪਲਟਾਊ ਸਮਾਂ ਆਉਂਦਾ ਨਾ, ਉਹਦੇ ਵਿੱਚ ਬਾਈ ਕੁਰਬਾਨੀਆਂ ਹੋਣੀਆਂ ਲਾਜ਼ਮੀ ਹੁੰਦੀਆਂ ਵਾ। ਇਹ ਕਰਕੇ ਆਪੋ ਆਪਣੀਆਂ ਭੇਡਾਂ ਬੱਕਰੀਆਂ ਜਿਹੜੀਆਂ ਖੁੱਲ੍ਹੀਆਂ ਛੱਡੀਆਂ, ਇਹਨਾਂ ਦੇ ਗਲਾਂ 'ਚ ਸੰਗਲ ਪਾ ਕੇ ਇਹਨਾਂ ਨੂੰ ਪਾਵੇ ਪੂਵੇ ਨਾ ਬੰਨੋ, ਗੰਦ ਪਾਉਣਾ ਕਰੋ ਬੰਦ, ਨਹੀਂ ਤੇ ਬਾਈ ਫਿਰ ਵੇਖ ਲਓ ਅੰਮ੍ਰਿਤਪਾਲ ਬੈਠਾ ਜੇ ਲੈ ਕੇ ਸੰਦ, ਫੇਰ ਨਾ ਬਾਈ ਤੁਹਾਡਾ ਖੜਾਕ ਕਰ ਮਾਰੇ। ਬਾਕੀ ਤੁਸੀਂ ਤੁਹਾਡੀ ਆਪਣੀ ਮਰਜ਼ੀ ਆ। ਤੇ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ, ਕਿਸੇ ਕੰਜਰ ਦੇ ਨੂੰ ਸਿਕਿਉਰਿਟੀ ਨਾ ਦਿਓ, ਇਹਨਾਂ ਨੂੰ ਅੰਦਰ ਬੰਦ ਕਰੋ 10 ਦਿਨ ਵਾਸਤੇ ਤੇ ਕਾਨੂੰਨ ਲਾਗੂ ਕਰੋ। ਹੱਥ ਬੰਨ੍ਹ ਕੇ ਬੇਨਤੀ ਆ, ਸਿੰਘ ਮਜਬੂਰ ਹੋ ਕੇ ਫੇਰ ਹੀ ਕੋਈ ਇਦਾਂ ਦਾ ਕੰਮ ਕਰਦੇ, ਉਦਾਂ ਦਾ ਕੋਈ ਕੰਮ ਨਹੀਂ ਕਰਦੇ।
ਫਤਿਹ ਦੀ ਸਾਂਝ ਪਾਉਂਦੇ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਜ਼ਰੂਰ ਮੇਰੇ ਕੋਲ ਹੋਰ ਵੀ ਬੜੇ ਤੁਹਾਡੇ ਪਰਸਨਲ ਸਵਾਲ ਵੀ ਸੀ, ਪਰ ਅੱਜ ਅਸੀਂ ਮੁੱਦੇ ਤੋਂ ਭਟਕ ਜਾਂਦੇ, ਅਗਲੀ ਵਾਰੀ ਭਟਕ ਜਾਂਦੇ ਸੌਰੀ, ਤੇ ਅਗਲੀ ਵਾਰੀ ਜ਼ਰੂਰ ਮੈਂ ਤੁਹਾਡੇ ਕੁਝ ਸਵਾਲ
ਮੈਂ ਕਹਿੰਦਾ ਹੁਣ ਆਪਾਂ ਕਵਰ ਜੀ ਹੋ ਸਕਦਾ ਆਪਾਂ ਸਵਾਲ ਜਵਾਬ ਤੱਕ ਨਾ ਹੀ ਜਾਈਏ ਅਗਲੇ ਸਮੇਂ ਤੱਕ, ਕਿਉਂਕਿ ਮੇਰੇ ਨਾ ਮਨ 'ਚ ਇਹ ਗੱਲ ਆਈ ਵੀ ਮੈਂ ਤੁਹਾਨੂੰ ਦੱਸਿਆ ਮੁੜ ਵਾਪਸੀ ਮੈਨੂੰ ਕਰਨੀ ਵੀ ਮੈਂ ਅਸਲ ਵਿੱਚ ਨਾ ਮੈਂ ਪੰਥ ਨੂੰ ਪੂਰਾ ਸਮਰਪਿਤ ਹੋਣਾ ਚਾਹੁੰਦਾ ਸੀ।
ਤਾਂ ਹੁਣ ਜ਼ਰੂਰ ਗੱਲਬਾਤ ਕਰਕੇ ਹਟੇ ਆ। ਤੁਸੀਂ ਸਾਰੀ ਗੱਲਬਾਤ ਜਿਹੜੀ ਉਹ ਬਾਬਾ ਮਾਨ ਸਿੰਘ ਜੀ ਦੀ ਸੁਣ ਲਈ ਹੋਏਗੀ ਤੇ ਇਹਨਾਂ ਨੇ ਜ਼ਰੂਰ ਗੱਲ ਰੱਖੀ ਆ। ਇਹਨਾਂ ਨੇ ਇਹ ਗੱਲ ਕਹੀ ਆ ਵੀ ਅਸਲ ਦੇ ਵਿੱਚ ਗੰਦ ਪਾਉਣ ਵਾਲੇ ਜਿਹੜੇ ਹੁਣ ਉਹ ਸਿਕਿਉਰਟੀਆਂ ਮੰਗ ਰਹੇ ਆ, ਇਹਨਾਂ ਨੂੰ ਸਿਕਿਉਰਟੀਆਂ ਨਾ ਦਿਓ, ਇਹਨਾਂ ਦੇ ਅਕਾਊਂਟ ਬੰਦ ਕਰੋ। ਅਸਲ ਦੇ ਵਿੱਚ ਪ੍ਰਸ਼ਾਸਨ ਇੰਨਾ ਐਕਟਿਵ ਹੋ ਜੇ, ਸਰਕਾਰ ਐਕਟਿਵ ਹੋ ਜੇ ਵੀ ਜਿਹੜਾ ਲੱਚਰਤਾ ਫੈਲਾਉਂਦਾ ਉਸਦੇ ਅਕਾਊਂਟ ਬੰਦ ਕਰ ਦਿੱਤੇ ਜਾਣ, ਤੇ ਜ਼ਰੂਰ ਪੰਜਾਬ ਦੇ ਵਿੱਚ ਨਹੀਂ ਕਵਾਂਗਾ ਮੈਂ, ਪੂਰੇ ਭਾਰਤ ਭਰ 'ਚ ਜਿਹੜਾ ਇਹ ਸਭ ਕੁਝ ਚੱਲ ਰਿਹਾ, ਜਿਹੜਾ ਕੰਟੈਂਟ ਚੱਲ ਰਿਹਾ, ਉਹ ਜ਼ਰੂਰ ਖਤਮ ਹੋ ਜਾਏਗਾ। ਕਿਉਂਕਿ ਇੱਕ ਪਾਸੇ ਤਾਂ ਜ਼ਰੂਰ ਕਈ ਵਾਰੀ ਲੋਕ ਕਹਿ ਦਿੰਦੇ ਆ ਵੀ ਇੱਕ ਪਾਸੇ ਅਡਲਟ ਕੰਟੈਂਟ ਵੀ ਜਿਹੜਾ ਉਹ ਪੈਂਦਾ ਤਾਂ ਹੈ, ਪਰ ਸਭ ਤੋਂ ਵੱਡੀ ਗੱਲ ਹੈ ਵਾ ਵੀ ਇਹ ਖੁੱਲੇ ਅਖਾੜੇ ਦੇ ਵਿੱਚ ਇੰਸਟਾਗ੍ਰਾਮ ਤੇ ਜਿੱਥੇ ਬੱਚੇ ਵੀ ਚਲਾਉਂਦੇ ਆ, ਉਸ ਨੂੰ ਵੀ ਪਾ ਦਿੰਦੇ ਨੇ, ਉੱਥੇ ਹੀ ਪਾ ਦਿੰਦੇ ਨੇ। ਸਭ ਤੋਂ ਵੱਡੀ ਗੱਲ ਹੈ, ਜ਼ਰੂਰ ਕਈ ਪਾਸੇ ਇਹ ਵੀ ਹੁੰਦਾ, ਕਈ ਦੇਸ਼ਾਂ ਦੇ ਵਿੱਚ ਇਹ ਵੀ ਆ ਵੀ ਚਾਈਲਡ ਲੋਕ ਵੀ ਲੱਗਦੇ ਆ, ਜਿਹੜਾ ਕੰਟੈਂਟ 18+ ਹੈ ਉਹ 18+ ਹੀ ਬੰਦਾ ਦੇਖ ਸਕਦਾ। ਪਰ ਭਾਰਤ ਦੇਸ਼ ਦੇ ਵਿੱਚ ਸਾਰੇ ਹੀ ਉਹ ਕੰਟੈਂਟ ਨੂੰ ਦੇਖਦੇ ਆ, ਸਾਰਿਆਂ ਦੇ ਕੋਲ ਉਹ ਕੰਟੈਂਟ ਪਹੁੰਚਦਾ, ਛੋਟੇ ਛੋਟੇ ਬੱਚੇ ਤੱਕ ਉਹ ਕੰਟੈਂਟ ਦੇਖਦੇ ਆ, ਤਾਂ ਕਿਤੇ ਨਾ ਕਿਤੇ ਉਹਨਾਂ ਤੇ ਵੀ ਜਿਹੜਾ ਹੈ ਉਹ ਕੋਈ ਗਲਤ ਅਸਰ ਜ਼ਰੂਰ ਪੈਂਦਾ। ਸੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।